ਜੋ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਨ੍ਹਾਂ ਨੇ ਗੁਰਮੁਖੋ ਮਨ ਨੂੰ ਇੰਨਾ ਭਰਮਾਂ ਵਿੱਚ ਪਾ ਕੇ ਨਾ, ਗਲ ਵਿੱਚ ਮੋਹ ਦੀ ਪਾਈ, ਪੈਰਾਂ ਵਿੱਚ ਲੋਭ ਦੀਆਂ ਬੇੜੀਆਂ ਪਾ ਕੇ ਨਾ ਬੰਦੀ ਖਾਨੇ ਵਿੱਚ ਬੰਦ ਕਰ ਦਿੱਤਾ ਹੈ। ਤੇ ਗੁਰਮੁਖੋ ਰਾਤ ਦਿਨ ਵਿਚਾਰਾਂ ਵਿੱਚ ਲਿਜਾ ਕੇ ਨਾ ਇਹ ਮਨ ਨੂੰ ਦੁਖੀ ਕਰਦੇ ਹਨ। ਇੱਧਰ ਸਤਿਗੁਰੂ ਕਿਰਪਾ ਕਰਦਾ ਹੈ। ਰੋਜ਼ਾਨਾ ਜੋ ਮਨ ਗੁਰਮੁਖੋ ਜਦ ਇਹ ਤਨ ਵਿੱਚ ਆਉਂਦਾ ਹੈ ਨਾ, ਰਸਤੇ ਵਿੱਚ ਗੁਰਮੁਖੋ ਇਸ ਨੂੰ ਸਤਿਗੁਰੂ ਮਿਲਦਾ ਹੈ, ਆਤਮਾ ਰਾਮ ਮਿਲਦਾ ਹੈ। ਕਿਉਂਕਿ ਆਤਮਾ ਅਲੱਗ ਹੈ, ਮਨ ਅਲੱਗ ਹੈ, ਇਹ ਅੰਤਰ ਹੈ ਗੁਰਮੁਖੋ। ਆਤਮਾ ਨੂੰ ਸਤਿਗੁਰੂ ਕਹਿ ਦਿੱਤਾ ਹੈ, ਆਤਮਾ ਰਾਮ ਕਹਿ ਦਿੱਤਾ ਹੈ, ਜਿਸ ਦਾ ਪਰਮਾਤਮਾ ਨਾਲ ਮਿਲਾਪ ਹੈ। ਤੇ ਗੁਰਮੁਖੋ ਆਤਮਾ ਰਾਮ ਸਤਿਗੁਰੂ ਇਹ ਮਨ ਬੱਚੇ ਨੂੰ ਗੁਰਮੁਖੋ ਰੋਜ਼ਾਨਾ ਰੋਜ਼ਾਨਾ ਸਮਝਾਉਂਦੇ ਹਨ ਕਿ ਬੱਚੇ ਬਗਾਨੇ ਪਿੰਡ ਵਿੱਚ ਜਾਣਾ ਹੈ। ਬਗਾਨੇ ਪਿੰਡ ਦੇ ਵਿੱਚ ਉੱਥੇ ਇਹ ਪੰਜ ਚੋਰ ਹਨ। ਜਿਵੇਂ ਬਗਾਨੇ ਪਿੰਡ ਵਿੱਚ ਜਾਂਦੇ ਹਨ ਗੁਰਮੁਖੋ, ਹਨੇਰਾ ਹੋਵੇ, ਕੋਈ ਗੁਰਮੁਖੋ ਘਰ ਦਾ ਸਿਆਣਾ ਕੀ ਕਹਿੰਦਾ, ਬੱਚੇ ਕੋਈ ਡੰਡਾ ਲੈ ਕੇ ਜਾਵੋ, ਕੁੱਤਾ ਹੀ ਨਾ ਵੱਢ ਖਾਵੇ। ਤੇ ਜੋ ਗੁਰਮੁਖੋ ਬੱਚਾ ਮੰਨ ਲੈਂਦਾ ਹੈ ਨਾ, ਕੁੱਤਿਆਂ ਤੋਂ ਬਚ ਜਾਂਦਾ ਹੈ। ਜੋ ਨਹੀਂ ਮੰਨਦਾ ਤੇ ਉਹ ਗੁਰਮੁਖੋ ਕਈ ਵਾਰੀ ਉਹ ਕੁੱਤੇ ਵੱਢ ਹੀ ਖਾਂਦੇ ਹਨ। ਇਵੇਂ ਆਤਮਾ ਰਾਮ ਸਤਿਗੁਰੂ ਰੋਜ਼ਾਨਾ ਰੋਜ਼ਾਨਾ ਮਨ ਬੱਚੇ ਨੂੰ ਸਮਝਾਉਂਦੇ ਹਨ, ਬੱਚੇ ਜਿੱਥੇ ਤੂੰ ਖੇਲ ਖੇਲਣ ਆਇਆ ਨਾ, ਉੱਥੇ ਇਹ ਪੰਜ ਚੋਰ ਹਨ, ਤੈਨੂੰ ਨੌਕਰ ਦਿੱਤੇ ਹਨ, ਪਰ ਤੂੰ ਅੱਜ ਅਚੇਤ ਹੋ ਕੇ ਨਾ ਅੱਜ ਇਹਨਾਂ ਤੈਨੂੰ ਗੁਲਾਮ ਕਰ ਲਿਆ, ਤੂੰ ਗੁਲਾਮ ਹੋ ਚੁੱਕਾ ਹੈ। ਫਿਰ ਗੁਰਮੁਖੋ ਸਤਿਗੁਰੂ ਇਹਨਾਂ ਨੂੰ ਕੁੱਟਣ ਦਾ ਤਰੀਕਾ ਦੱਸਦੇ ਹਨ। ਦ੍ਰਿਸ਼ਟਮਾਨ ਦੇ ਵਿੱਚ ਕੋਈ ਥੋੜ੍ਹਾ ਬਹੁਤ ਸਾਡਾ ਨੁਕਸਾਨ ਕਰ ਦੇਵੇ ਨਾ, ਅਸੀਂ ਗੁਰਮੁਖੋ ਉਹਦੀ ਬਹੁਤ ਵੱਡੀ ਵਿਰੋਧਤਾ ਕਰਦੇ ਹਾਂ। ਰਸਨਾ ਕਰਕੇ, ਇਹ ਸਰੀਰ ਕਰਕੇ ਗੁਰਮੁਖੋ ਝਗੜਾ ਸ਼ੁਰੂ ਕਰ ਦਿੰਦੇ ਹਾਂ। ਪਰ ਇੱਧਰ ਜੋ ਪੰਜ ਚੋਰ ਹਨ ਗੁਰਮੁਖੋ, ਅੰਦਰ ਦਾ ਸੂਖਮ ਖੇਲ ਹੈ। ਇਹ ਮਨ ਦਾ ਜੋ ਧਨ, ਇਹ ਕੀਮਤੀ, ਇਹ ਸਵਾਸ ਲੁੱਟੀ ਜਾਂਦੇ ਹਨ। ਪਾਤਸ਼ਾਹ ਕਹਿ ਰਹੇ ਹਨ, ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ। ਅੰਮ੍ਰਿਤ ਲੂਟੇ ਮਨਮੁਖ ਨੀ ਬੂਝੇ, ਕੋ ਨਾ ਸੁਣੇ ਪੁਕਾਰਾ। ਤੇ ਗੁਰਮੁਖੋ ਜਦ ਇਹ ਮਨ ਇੰਨਾ ਕਮਜ਼ੋਰ ਪੈ ਗਿਆ ਨਾ, ਅਚਾਨਕ ਗੁਰੂ ਦੀ ਸੰਗਤ ਮਿਲ ਗਈ ਹੈ। ਪੂਰਨ ਸਾਧੂ ਦਾ ਜਦ ਸੰਗ ਮਿਲਿਆ ਹੈ ਨਾ, ਤੇ ਗੁਰਮੁਖੋ ਫਿਰ ਸਤਿਗੁਰਾਂ ਨੂੰ ਪੁੱਛਦਾ ਹੈ ਕਿ ਜੋ ਮੇਰਾ ਪਿਤਾ ਪਰਮਾਤਮਾ ਹੈ, ਉਹ ਰਹਿੰਦਾ ਕਿੱਥੇ ਹੈ? ਉਹ ਪਰਮਾਤਮਾ ਨੂੰ ਮੈਂ ਮਿਲਣਾ ਕਿਵੇਂ ਹੈ? ਕਿਵੇਂ ਮੈਂ ਫਰਿਆਦ ਕਰਨੀ ਹੈ? ਕਿਵੇਂ ਅਰਦਾਸ ਕਰਨੀ ਹੈ? ਫਿਰ ਸਤਿਗੁਰ ਸਮਝਾਉਣ ਲੱਗੇ ਕਿ ਪਰਮਾਤਮਾ ਦੇ ਦੋ ਹੀ ਰੂਪ ਹਨ। ਇੱਕ ਪਰਮਾਤਮਾ ਦਾ ਨਿਰਗੁਣ ਰੂਪ ਹੈ, ਇੱਕ ਸਰਗੁਣ ਰੂਪ ਹੈ। ਜੋ ਤੇਰਾ ਆਲਾ ਦੁਆਲਾ ਖਾਲੀ ਖਲਾ, ਇਹ ਪਰਮਾਤਮਾ ਦਾ ਨਿਰਗੁਣ ਰੂਪ ਹੈ। ਤੇ ਇਹ ਜੋ ਸੰਸਾਰ ਵੇਖਦੇ ਹੋ ਨਾ, ਇਹ ਪਰਮਾਤਮਾ ਦਾ ਸਰਗੁਣ ਰੂਪ ਹੈ। ਪਾਤਸ਼ਾਹ ਫਰਮਾਉਣ ਲੱਗੇ, ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਪਾਤਸ਼ਾਹ ਸਮਝਾਉਂਦੇ, ਜੋ ਤੇਰੇ ਸਾਹਮਣੇ ਹੈ ਨਾ, ਇਹ ਖਾਲੀ ਖਲਾ, ਇਸ ਨੂੰ ਬ੍ਰਹਮ ਕਹਿ ਦਿੱਤਾ ਹੈ। ਤੇ ਇਹ ਜੋ ਅੱਖਾਂ ਨਾਲ ਸੰਸਾਰ ਵੇਂਹਦੇ ਹੋ ਨਾ, ਇਹਨੂੰ ਜਨ ਕਹਿ ਦਿੱਤਾ ਹੈ। ਪਾਤਸ਼ਾਹ ਸਮਝਾਉਂਦੇ, ਬ੍ਰਹਮ ਮੇ ਜਨ, ਜਨ ਮੇ ਪਾਰ ਬ੍ਰਹਮ, ਆਪੇ ਏਕ ਨਾਹੀ ਕਿਛ ਭਰਮ। ਕਿ ਇਹ ਭੁਲੇਖਾ ਕੱਢ ਦੇ, ਜੋ ਸਾਡੇ ਸਾਹਮਣੇ ਹੈ ਇਸ ਨੂੰ ਪੁਰਖ ਕਹਿ ਦਿੱਤਾ ਹੈ ਤੇ ਸਾਨੂੰ ਨਾਰਾਂ ਕਹਿ ਦਿੱਤਾ ਹੈ। ਪਾਤਸ਼ਾਹ ਕਹਿ ਦੇਣ, ਪੁਰਖ ਮੇ ਨਾਰ, ਨਾਰ ਮੇ ਪੁਰਖਾ, ਬੂਝੋ ਬ੍ਰਹਮ ਗਿਆਨੀ। ਕਿਵੇਂ ਬੁੱਝੀਏ ਜੀ? ਪਾਤਸ਼ਾਹ ਕਹਿਣ ਲੱਗੇ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਕਿ ਜਦ ਤੁਸੀਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਅੰਦਰ ਬਾਹਰ ਵੇਖਦਿਆਂ ਆਵਾਜ਼ਾਂ ਮਾਰੋਗੇ ਨਾ, ਫਿਰ ਇਸ ਕਹਾਣੀ ਨੂੰ ਤੁਸੀਂ ਬੁੱਝ ਲਵੋਗੇ। ਸਾਹਮਣੇ ਜੋ ਹੈ ਨਾ, ਜਿਵੇਂ ਇੱਕ ਸਮੁੰਦਰ ਹੈ, ਇਹ ਸਮੁੰਦਰ ਹੈ ਤੇ ਸਾਨੂੰ ਬੂੰਦ ਕਹਿ ਦਿੱਤਾ ਹੈ। ਸਾਗਰ ਮੇ ਬੂੰਦ, ਬੂੰਦ ਮੇ ਸਾਗਰ। ਪਰਮਾਤਮਾ ਜੋ ਸਾਡੇ ਸਾਹਮਣੇ ਹੈ, ਪਰ ਗੁਰਮੁਖੋ ਮਨ ਦੇ ਉੱਤੇ ਪਰਦਾ ਹੋਣ ਕਰਕੇ ਨਾ, ਅੱਜ ਸਾਰੇ ਧਿਆਨ ਕਰੋ ਨਾ, ਕੀ ਆਪਾਂ ਮੰਨਿਆ ਹੈ ਕਿ ਸਾਡਾ ਪਿਤਾ ਪਰਮਾਤਮਾ ਸਾਡੇ ਵਿੱਚ ਹੈ, ਸਾਡੇ ਸਾਹਮਣੇ ਹੈ? ਨਹੀਂ ਮੰਨੇ। ਕਿਉਂਕਿ ਗੁਰਮੁਖੋ ਇਹ ਜੋ ਸਰੀਰ ਹੈ ਨਾ, ਇਹ ਹਰੀ ਦਾ ਮੰਦਰ ਹੈ। ਪਾਤਸ਼ਾਹ ਕਹਿ ਰਹੇ ਹਨ, ਹਰ ਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਹਰ ਮੰਦਰ ਮੇ ਹਰ ਵਸੇ, ਸਰਬ ਨਿਰੰਤਰ ਸੋਏ। ਇਹ ਸਰੀਰ ਨੂੰ ਹਰੀ ਦਾ ਹੱਟ ਕਹਿ ਦਿੱਤਾ ਹੈ।
ਜਿਸ ਵਿੱਚ ਉਹ ਨਾਮ ਦਾ ਸੌਦਾ ਹੈ, ਜਿਸ ਨਾਮ ਨੇ ਗੁਰਮੁਖੋ ਅੱਗੇ ਜੂਨਾਂ ਤੋਂ ਬਚਾਉਣਾ ਹੈ, ਦਰਗਾਹ ਦੇ ਵਿੱਚ ਇਹ ਮਾਨ ਸਤਿਕਾਰ ਦਿਵਾਉਣਾ ਹੈ। ਪਾਤਸ਼ਾਹ ਕਹਿ ਰਹੇ ਹਨ, ਹਰ ਮੰਦਰ ਹਰ ਕਾ ਹਾਟ ਹੈ, ਰੱਖਿਆ ਸ਼ਬਦ ਸਵਾਰ, ਤਿਸ ਵਿੱਚ ਸੌਦਾ ਇੱਕ ਨਾਮ, ਗੁਰਮੁਖ ਲੈਣ ਸਵਾਰ। ਅਸੀਂ ਬਾਹਰੋਂ ਨਾਮ ਮੰਗਦੇ ਹਾਂ ਤੇ ਪਾਤਸ਼ਾਹ ਕਹਿ ਰਿਹਾ ਨਾਮ ਅੰਦਰ ਹੈ, ਤੇਰੇ ਅੰਦਰ ਉਹ ਨਾਮ ਦਾ ਹੱਟ ਲੱਗਾ ਹੈ, ਨਾਮ ਦਾ ਸੌਦਾ ਤੇਰੇ ਅੰਦਰ ਹੈ। ਫਿਰ ਪੁੱਛਦੇ ਹਨ ਜੀ, ਉਹ ਮੰਦਰ ਦੀ ਨਿਸ਼ਾਨੀ ਕੀ ਹੈ ਜੀ? ਉਸ ਮੰਦਰ ਵਿੱਚ ਜਾਣ ਵਾਸਤੇ, ਉਸ ਮੰਦਰ ਦੀ, ਜਿਸ ਮੰਦਰ ਦੇ ਵਿੱਚ ਮੇਰਾ ਪਿਤਾ ਪਰਮਾਤਮਾ ਮੇਰੇ ਅੰਦਰ ਵਸਦਾ ਹੈ ਨਾ, ਉਸ ਦੀ ਨਿਸ਼ਾਨੀ ਕੀ ਹੈ? ਫਿਰ ਪਾਤਸ਼ਾਹ ਸਮਝਾਉਣ ਲੱਗੇ ਕਿ ਉਸ ਮੰਦਰ ਦੇ ਅੱਗੇ ਦੋ ਦੀਵੇ ਜਗਦੇ ਹਨ, ਦੋ ਦੀਵੇ ਜਗਦੇ ਹਨ। ਸਭ ਤੋਂ ਉੱਚੀ ਜਗ੍ਹਾ ਤੇਰਾ ਜੋ ਮਸਤਕ ਹੈ, ਪਰਮਾਤਮਾ ਪ੍ਰਕਾਸ਼ ਰੂਪ ਦੇ ਵਿੱਚ ਮੌਜੂਦ ਹੈ, ਮਨੀ ਦਾ ਪ੍ਰਕਾਸ਼ ਹੈ, ਪੰਜ ਸ਼ਬਦ ਵੱਜਦੇ ਹਨ। ਪਾਤਸ਼ਾਹ ਗੁਰਬਾਣੀ ਦੇ ਸਮਝਾਉਂਦੇ ਹਨ, ਮਸਤਕ ਪਦਮ ਦੁਆਲੇ ਮਣੀ, ਮਾਹੇ ਨਿਰੰਜਣ ਤ੍ਰਿਭੁਵਨ ਧਣੀ, ਪੰਚ ਸ਼ਬਦ ਨਰਮਾਇਲ ਵਾਜੈ, ਢੁਲਕੇ ਚਵਰ ਸੰਖ ਘਨ ਗਾਜੇ। ਸਮਝਾਉਂਦੇ ਕਿ ਪੁੱਤ ਉੱਥੇ ਪੰਜ ਸ਼ਬਦ ਵੱਜਦੇ ਹਨ, ਨਗਾਰਾ, ਬੀਨ, ਸੰਖ, ਘੜਿਆਲ, ਇਹ ਘਣ, ਇਹ ਪੰਜ ਆਵਾਜ਼ਾਂ ਹਨ ਜਿਨ੍ਹਾਂ ਨੂੰ ਰੋਜ਼ਾਨਾ ਪੜ੍ਹਦੇ ਨਾ, ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਉਦਵਸਤ ਕੀਤੇ, ਕਾਲ ਕੰਟਕ ਮਾਰਿਆ। ਜਦ ਅੰਦਰ ਸ਼ਬਦ ਵੱਜਣਗੇ ਨਾ, ਫਿਰ ਗੁਰਮੁਖੋ ਪੰਜਾਂ ਉੱਤੇ ਇਹ ਕਾਬੂ ਪੈਣਾ। ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਅੱਜ ਮਨ ਨੂੰ ਵਿਚਾਰਾਂ ਵਿੱਚ ਲਿਜਾ ਕਰਕੇ ਲੁੱਟੀ ਜਾਂਦੇ ਹਨ ਨਾ, ਫਿਰ ਗੁਰਮੁਖੋ ਗੁਰਸਿੱਖ ਦੇ ਰੂਪ ਵਿੱਚ ਸਵਾਲ ਕਰਦੇ ਹਨ ਜੀ, ਉਹ ਮੰਦਰ ਦੀ ਨਿਸ਼ਾਨੀ ਫਿਰ ਦੱਸੋ। ਫਿਰ ਸਤਿਗੁਰੂ ਜੀ ਨਿਸ਼ਾਨੀ ਕਿ ਉਹ ਮੰਦਰ ਦੇ ਅੱਗੇ ਦੋ ਦੀਵੇ ਜਗਦੇ ਹਨ, ਇੱਕ ਚੰਦ ਹੈ, ਇੱਕ ਸੂਰਜ ਹੈ। ਜੋ ਸੱਜੀ ਅੱਖ ਹੈ ਨਾ ਗੁਰਮੁਖੋ, ਇਸ ਨੂੰ ਸੂਰਜ ਕਹਿ ਦਿੱਤਾ ਹੈ, ਜੋ ਖੱਬੀ ਅੱਖ ਹੈ ਨਾ, ਇਸ ਨੂੰ ਚੰਦ ਕਹਿ ਦਿੱਤਾ, ਚੰਦਰਮਾ। ਇਹ ਦੋ ਦੀਵੇ ਅੱਗੇ ਜਗਦੇ ਹਨ। ਪਾਤਸ਼ਾਹ ਕਹਿੰਦੇ, ਹਰ ਕਾ ਮੰਦਰ ਸੋਹਣਾ, ਕੀਆ ਕਰਨੇ ਹਾਰ, ਰਵ ਸਸ ਦੀਪ ਅਨੂਪ ਜੋਤ, ਤ੍ਰਿਭੁਵਨ ਜੋਤ ਅਪਾਰ। ਇਹ ਦੋ ਦੀਵੇ, ਧਿਆਨ ਕਰੋ ਨਾ ਕਿ ਅੱਖਾਂ ਦੇ ਵਿੱਚ ਇਹ ਲਾਈਟ ਕਿੱਥੋਂ ਆਉਂਦੀ ਹੈ।
ਜੋ ਲਾਈਟ ਹੈ ਨਾ, ਧਿਆਨ ਕਰੋ ਨਾ, ਇਹ ਕਿੱਥੋਂ ਲਾਈਟ ਆ? ਇਹ ਬ੍ਰਹਮ ਲਾਈਟ ਹੈ ਗੁਰਮੁਖੋ। ਉਹ ਬ੍ਰਹਮ ਵੱਲੋਂ, ਜਿਵੇਂ ਆਪਾਂ ਘਰਾਂ ਦੇ ਵਿੱਚ ਗੁਰਮੁਖੋ ਦੇਖੋ, ਇਹ ਬਲਬ ਜਗ ਰਹੇ ਹਨ, ਫਰਿੱਜ ਚੱਲਦੀ ਹੈ, ਕੂਲਰ ਚੱਲਦੇ ਹਨ, ਉਹਦੇ ਵਿੱਚ ਲਾਈਟ ਹੈ ਨਾ, ਉਹ ਪਿੱਛੋਂ ਪ੍ਰੋਜੈਕਟ ਤੋਂ ਆਉਂਦੀ ਹੈ। ਜੋ ਸਭਨਾਂ ਦੇ ਵਿੱਚ ਇਹ ਜੋਤ ਜਗਦੀ ਹੈ ਨਾ, ਉਹ ਬ੍ਰਹਮ ਜੋਤ ਦਾ ਅੰਸ਼ ਹੈ। ਸਭ ਮੇ ਜੋਤ ਜੋਤ ਹੈ ਸੋਏ, ਤਿਸ ਤੇ ਚਾਨਣ ਸਭ ਮੇ ਚਾਨਣ ਹੋਏ। ਇਸ ਕਰਕੇ ਜਦ ਵੀ ਗੁਰਮੁਖੋ ਦੇਖੋ ਜਪਦੇ ਹਨ, ਸਵਾਸ ਗਰਾਸ ਸਵਾਸ ਅੰਦਰ ਨੂੰ ਜਾਂਦਾ ਹੈ, ਵਾਹਿ ਸ਼ਬਦ ਬੋਲਣਾ ਹੈ, ਗੁਰੂ ਸਾਹਮਣੇ ਬੋਲਣਾ ਹੈ, ਅੰਦਰ ਬਾਹਰ ਪਰਮਾਤਮਾ ਦੇ ਦਰਸ਼ਨ ਕਰਨੇ ਹਨ। ਪਾਤਸ਼ਾਹ ਕਹਿ ਰਹੇ ਹਨ, ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਮ ਚਲਾਈ, ਅਨਹਦ ਸ਼ਬਦ ਵਜਾਏ। ਜਦ ਗੁਰਮੁਖੋ ਅਸੀਂ ਗੁਰਬਾਣੀ ਪੜ੍ਹ ਕੇ ਗਿਆਨ ਤੋਂ ਧਿਆਨ, ਅੱਗੇ ਸਿਮਰਨ ਬੇਖਰੀ ਬਾਣੀ ਉੱਚਾ ਬੋਲ ਕੇ, ਮਧਮਾ ਸਹਿਜ ਵਿੱਚ ਸਿਮਰਨ, ਬਸੰਤੀ ਬਾਣੀ ਸਵਾਸਾਂ ਦਾ ਸਿਮਰਨ, ਇਸ ਤੋਂ ਅੱਗੇ ਪਰਾ ਬਾਣੀ ਹੈ ਕਿ ਅਸੀਂ ਜੋ ਸਾਡੇ ਘਰ ਨੂੰ ਜਾਂਦੇ ਦੋ ਦਰਵਾਜ਼ੇ ਹਨ। ਕਈ ਵਾਰੀ ਘਰਾਂ ਨੂੰ ਆਪਾਂ ਦੋ ਦਰਵਾਜ਼ੇ ਰੱਖਦੇ ਹਨ। ਜੋ ਸਾਡਾ ਘਰ ਹੈ, ਮਨ ਦਾ ਘਰ ਹੈ ਨਾ, ਉਸ ਨੂੰ ਗੁਰਮੁਖੋ ਜਾਣ ਵਾਸਤੇ ਦੋ ਦਰਵਾਜ਼ੇ ਹਨ। ਜੋ ਪਾਤਸ਼ਾਹ ਫਰਮਾਉਂਦੇ ਹਨ, ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਬਿਗਸੇ ਅੰਤਰ ਜਾਮੀ। ਹੁਣ ਦੋ ਦਰਵਾਜ਼ੇ ਕਿਹੜੇ ਹਨ ਜੀ? ਉਹ ਗੁਰਮੁਖੋ ਇੱਕ ਸਾਡੀ ਨਾਭ ਘਾਟ ਹੈ। ਨਾਭ ਘਾਟ ਜਿੱਥੇ ਬੱਚਾ ਗੁਰਮੁਖੋ ਮਾਤਾ ਦੇ ਗਰਭ ਵਿੱਚ ਆਉਂਦਾ ਹੈ ਨਾ, ਜੋ ਮਾਤਾ ਦੀ ਨਾਭੀ ਹੈ ਨਾ, ਨਾਭੀ ਤੋਂ ਲੈ ਕੇ ਤ੍ਰਿਕੁਟੀ ਤੱਕ ਜੋ ਸੁਖਮਨਾ ਨਾੜੀ ਹੈ ਨਾ, ਇਸ ਦੇ ਵਿੱਚ ਗੁਰਮੁਖੋ ਸ਼ਬਦ ਚੱਲਦਾ ਹੈ, ਉਹ ਨਾਮ ਚੱਲਦਾ ਹੈ। ਤੇ ਜਦ ਗੁਰਮੁਖੋ ਇਹ ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਮੂਰਤ ਸੂਰਤ ਕਰ ਅਪਾਰਾ। ਉਹ ਗੁਰਮੁਖੋ ਜੋ ਉਹ ਸੁਖਮਨਾ ਨਾੜੀ ਹੈ ਨਾ, ਸੁਖਮਨਾ ਨਾੜੀ ਤੋਂ ਗੁਰਮੁਖੋ ਬੱਚੇ ਦੇ ਨਾਲ ਕੰਟੈਕਟ ਹੋ ਕੇ ਨਾ, ਜਿਸ ਨੂੰ ਨਾੜੂ ਕਹਿ ਦਿੰਦਾ, ਨਾੜੂ ਦੇ ਰਾਹੀਂ ਉਹ ਨਾਮ ਦੇ ਰਾਹੀਂ ਗੁਰਮੁਖੋ ਇਹ ਆਕਾਰ ਬਣਦੇ ਹਨ। ਪਾਤਸ਼ਾਹ ਕਹਿ ਰਹੇ ਹਨ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਬੱਚਾ ਗੁਰਮੁਖੋ ਮੂੰਹ ਦੇ ਰਾਹੀਂ ਕੁਝ ਨਹੀਂ ਖਾਂਦਾ। ਗਰਭ ਅਵਸਥਾ ਵਿੱਚ ਨਾ ਪੁੱਠਾ ਲਟਕਿਆ, ਸਿਰ ਥੱਲੇ ਪੈਰ ਉੱਪਰੇ, ਵਸੰਦੋ ਕੁਹੱਤੜੇ ਥਾਏ।
ਧਿਆਨ ਕਰੋ ਨਾ ਸਾਰੇ, ਆਪਾਂ ਨਿੱਕੀ ਨਿੱਕੀ ਗੱਲ ਤੋਂ ਡਰੀ ਜਾਂਦੇ ਆ, ਪਤਾ ਨਹੀਂ ਉੱਥੇ ਚਲੇ ਗਏ ਕੀ ਹੋ ਜਾਣਾ ਹੈ, ਕਿੰਨਾ ਡਰਦੇ ਹਾਂ, ਕਿਉਂਕਿ ਆਪਾਂ ਆਪਣੇ ਮੂਲ ਨੂੰ ਨਹੀਂ ਪਛਾਣਦੇ। ਪਾਤਸ਼ਾਹ ਕਹਿ ਰਹੇ ਹਨ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਕਿਉਂ ਜੀ? ਥੋੜਾ ਜਿਹਾ ਹਨੇਰੇ ਜਾਂਦੇ ਆ ਨਾ, ਡਰੂੰ ਡਰੂੰ ਕਰੀ ਜਾਂਦੇ ਆ। ਮਾੜਾ ਜਿਹਾ ਸਿਰ ਦਰਦ ਹੋਇਆ ਨਾ, ਕਿੰਨਾ ਡਰ ਗਏ, ਹਾਏ ਪਤਾ ਨਹੀਂ ਕੀ ਹੋ ਜਾਣਾ ਹੈ। ਕਿਉਂ ਜੀ? ਕਿਉਂਕਿ ਗੁਰੂ ਦਾ ਗਿਆਨ ਹੀ ਭੁੱਲ ਗਏ। ਜਿਸ ਪ੍ਰਮਾਤਮਾ ਨੇ ਗੁਰਮੁਖੋ ਉਹ ਮਾਤਾ ਦੇ ਗਰਭ ਵਿੱਚ ਰਾਖੀ ਕੀਤੀ, ਜਨਨੀ ਕੇਰੇ ਜੈਸੇ ਉਦਰ ਉਦਕ ਮੈਂ ਪਿੰਡ ਕੀਆ 10 ਦੁਆਰਾ, ਦਏ ਆਹਾਰ ਅਗਨ ਮੇ ਰਾਖੇ ਐਸਾ ਖਸਮ ਹਮਾਰਾ। ਉਹ ਅੱਗ ਦੇ ਵਿੱਚ ਗੁਰਮੁਖੋ ਰਿਜ਼ਕ ਦੇ ਰਿਹਾ, ਪਰ ਉਸੇ ਨੂੰ ਭੁੱਲ ਗਏ ਨਾ। ਤੇ ਆਓ ਫਿਰ ਗੁਰਮੁਖੋ ਆਪਾਂ ਇਹ ਮਨ ਦੀ ਜੋ ਮਹਿਲ ਹੈ ਨਾ, ਇਹ ਸੰਗਤ ਦੇ ਵਿੱਚ ਉਤਰਨੀ ਹੈ। ਜੋ ਮਨ ਨੂੰ ਮੈਲ ਲੱਗ ਜਾਂਦੀ ਹੈ ਨਾ, ਸੰਗਤ ਇੱਕ ਸਕੂਲ ਹੈ। ਸਤ ਸੰਗਤ ਸਤਿਗੁਰ ਚਟਸਾਲ ਹੈ, ਜਿੱਥੇ ਹਰ ਗੁਣ ਗੁਰ ਸਿੱਖਾਂ। ਇਹ ਨਹੀਂ ਮੱਥਾ ਟੇਕਿਆ ਤੇ ਆਪਾਂ ਘਰੇ ਚਲੇ ਗਏ, ਇਹ ਸਕੂਲ ਹੈ। ਇੱਥੇ ਗੁਰਮੁਖੋ ਆਪਾਂ ਉਹ ਹਰੀ ਪਰਮਾਤਮਾ ਨਾਲ ਮਿਲਾਪ ਕਰਨ ਦਾ ਇਹ ਤਰੀਕਾ ਸਿੱਖਣਾ ਹੁੰਦਾ ਹੈ। ਬੱਚਾ ਸਕੂਲੇ ਜਾਂਦਾ ਹੈ, ਲੈਸਨ ਹੀ ਨਹੀਂ ਪੜ੍ਹਦਾ, ਸਕੂਲ ਦੀ ਕੰਧ ਦੇ ਲਾਗੋਂ ਹੋ ਕੇ ਆ ਜਾਵੇ, ਨਹੀਂ ਗੱਲ ਬਣਦੀ। ਗੁਰਮੁਖੋ ਜੋ ਗਿਆਨ ਹੈ ਨਾ ਅੰਦਰ, ਜੋ ਗੁਰੂ ਸਾਹਿਬਾਨਾਂ ਨੇ ਸੰਤਾਂ ਭਗਤਾਂ ਵਿਛੋੜੇ ਤੋਂ ਮਿਲਾਪ ਦੀ ਕਹਾਣੀ ਦਰਜ ਕੀਤੀ ਹੈ, ਪਰ ਗੁਰਮੁਖੋ ਕੌਣ ਸਮਝਾਏਗਾ ਜੀ? ਪਾਤਸ਼ਾਹ ਕਹੇ ਕਿਤ ਬਿਧ ਵਿਛੜੇ ਕਿਤ ਬਿਧ ਮਿਲੀਏ, ਇਹ ਬਿਧ ਕੌਣ ਪ੍ਰਗਟਾਏ ਜੀਓ। ਕੌਣ ਵਿਛੜ ਗਿਆ ਜੀ? ਮਨਮੁਖ। ਮਨਮੁਖ ਵਿਛੜੇ ਗੁਰਮੁਖ ਮਿਲੀਏ, ਇਹ ਬਿਧ ਗੁਰਮੁਖ ਪ੍ਰਗਟਾਏ ਜੀਓ। ਗੁਰਮੁਖ ਜੋ ਇਹ ਮਾਰਗ ਉੱਤੇ ਚੱਲੇ ਹਨ, ਜਿਨ੍ਹਾਂ ਨੇ ਗੁਰਮੁਖੋ ਸੰਗ ਕੀਤਾ ਹੈ ਨਾ ਨਵਾਜਿਆਂ ਦਾ, ਫਿਰ ਉਹ ਸਮਝਾਉਣਗੇ ਕਿ ਅਸੀਂ ਮਨ ਦੀ ਮੈਲ ਉਤਾਰਨੀ ਕਿਵੇਂ, ਕਿਵੇਂ ਇਹ ਮਨ ਦਾ ਜੋ ਸੰਤੁਲਨ ਵਿਗੜ ਚੁੱਕਾ ਹੈ ਨਾ, ਉਹ ਕਿਵੇਂ ਇਹ ਮਨ ਦੀ ਮੈਲ ਦੂਰ ਹੋਣੀ ਹੈ। ਆਓ ਕਰੋ ਕਿਰਪਾ ਸਾਰੀ ਸੰਗਤ। ਵਾਹਿਗੁਰੂ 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 ਵਾਹਿਗੁਰੂ।
Waheguru, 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 Waheguru. Waheguru, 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 Waheguru. Waheguru, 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 Waheguru. ਤਰਲਾ ਮਾਰੋ, ਤਰਲਾ। ਵਾਹਿਗੁਰੂ, ਰੁੜ੍ਹਦੇ ਜਾਂਦੇ ਹਾਂ, ਬਚਾ ਲਵੋ। ਵਾਹਿਗੁਰੂ, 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 ਵਾਹਿਗੁਰੂ। Waheguru, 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 Guru, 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 Guru.